ਜੇ ਹੁਣ ਸਿੱਖੀ ਵਿਚਾਰਧਾਰਾ ਕੁਝ ਹੋਰ ਸੀ, ਅਸੀਂ ਲਿਆ ਕੇ ਤੇ ਹੋਰ ਜਗ੍ਹਾ ਤੇ ਖੜ੍ਹੀ ਕਰ ਦਿੱਤੀ। ਫਿਰ ਜੀ ਇਹ ਇੱਥੇ ਜੋਤ ਜਗਦੀ ਆ, ਜਿਹਦੇ ਢਿੱਡ ਤੇ ਪੀੜ ਹੁੰਦੀ ਆ, ਉਹ ਜੋਤ ਦਾ ਘਿਓ ਲਾਓ। ਤੇ ਜਿਹੜੇ ਦੱਸਦੇ ਆ ਨਾ, ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਆ। ਜਦੋਂ ਤੁਹਾਡੇ ਪੀੜ ਹੁੰਦੀ ਆ ਪੇਟ ਦੇ ਵਿੱਚ, ਉਦੋਂ ਤੁਸੀਂ ਜੋਤ ਦਾ ਘਿਓ ਨਹੀਂ ਲਾਉਂਦੇ, ਉਦੋਂ ਹਸਪੀਟਲਾਂ 'ਚ ਕਿਉਂ ਜਾਂਦੇ ਹੋ ਜੀ ਵੀ? ਪਰ ਪੁੱਛੂ ਕਿਹੜਾ ਭਾਈ, ਗੁਰੂ ਕੇ ਪਿਆਰੇ, ਪੁੱਛੂ ਕਿਹੜਾ? ਇੱਕ ਉਹ ਕੈਨੇਡਾ ਬੈਠੀ ਬੀਬੀ, ਉਹ ਚੁਪਹਿਰਿਆਂ ਦੀ ਐਂਬੈਸਡਰ ਆ। ਪਤਾ ਕਿੱਦਾਂ ਕਹਿੰਦੀ ਆ? ਸੁੱਕੀ ਰਸਤ ਲੈ ਕੇ ਆਇਓ। ਉਹਨੂੰ ਪਤਾ ਜੇ ਗਿੱਲੀ ਰਸਤ ਹੋ ਗਈ ਤੇ ਫਿਰ ਉਸੇ ਦਿਨ ਖਰਾਬ ਹੋ ਜਾਣੀ, ਸੁੱਕੀ ਹੋਊਗੀ ਤੇ 4 ਦਿਨ ਲੰਘ ਜੂਗੀ। ਆਟਾ ਨਹੀਂ ਖਰਾਬ ਹੋਣਾ, ਚੌਲ ਨਹੀਂ ਖਰਾਬ ਹੋਣੇ, ਜੋ ਜੋ ਸਮੱਗਰੀ ਚਾਹੀਦੀ ਹੋਈ ਆ। ਐਦਾਂ ਲਾਗੇ ਸੁੱਚਾ ਚਾਦਰ ਰੱਖਣੀ ਆ, ਉਹਦੇ ਤੇ ਲਾਗੇ ਜੋਤ ਜਗਾਉਣੀ ਆ, ਲਾਗੇ ਬਾਬਾ ਜੀ ਦੀ। ਮੈਂ ਕਦੇ ਕਦੇ ਸੋਚਿਆ, ਸੱਚੀ ਬਾਬਾ ਦੀਪ ਸਿੰਘ ਆ ਜੇ ਨਾ, ਉਹਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ, ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਿਕਾਰ ਲਈ ਆਪਣਾ ਸੀਸ ਲੇਖੇ ਲਾਤਾ, ਤੁਸੀਂ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ।